ਆ ਸੰਜੀ ਨਿੱਕੀ ਗੱਲ ਬਾਤ ਹੈ ਜੀ ਇਥੇ ਇਹ ਮੁੰਡੇ ਲੈ ਕੇ ਦੋ ਆ ਕੇ ਸੱਤ ਕੇ ਤੇ ਉਹਦੇ ਵਿਚਾਲੇ ਚਰਚਾ ਚਰਚਾ ਲਾਉਣਾ ਨਾਲ ਜਿਆਦਾ ਦੋ ਸੀ ਤੇ ਉਹਨੇ ਕੋਈ ਪਹਿਲੇ ਥੋੜੇ ਬਹੁਤੇ ਸ਼ਾਇਦ ਕੋਈ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਕੀ ਕਤਲ ਹੋਇਆ ਤਾਂ ਹਾਂਜੀ ਕਤਲ ਹੋਇਆ ਜੀ ਕੁ ਸੱਟਾਂ ਲੱਗੀਆਂ ਹਾਂਜੀ ਸੱਟਾਂ ਲੱਗੀਆਂ ਆਡੀਆਂ ਮੁੱਡੀਆਂ ਗਾਵਾਂ ਵੀ ਮੁੱਡੀਆਂ ਆਡੀਆਂ ਤੇ ਸੱਟ ਵੀ ਬੁੱਧੀਆਂ ਸੱਟਾਂ ਲਾਈਆਂ ਪੀੜਤੀ ਲਾਇਆ ਖੂਨ ਆਉਂਦਾ ਤਾਂ ਮੈਂ ਤੇ ਮੋਰ ਰਹਿ ਜਿਦਾ ਘਰ ਆ ਮੋਕਾ ਤੇ ਪੁੱਛ ਪੁੱਛੀ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਪੰਚਾਇਤ ਹੀ ਚਾਹੁੰਦੇ ਜੀ ਕਿੰਨੀ ਕੁ ਉਮਰ ਸੀ ਇਹਦੀ ਜ ਨੌਜਵਾਨ ਹੈ 23 ਸਾਲ ਵਿਆਹ ਕਰਾਇਆ ਇੱਕ ਮਾਰਾ ਜੀ ਹਾਂਜੀ ਜਿਹੜੇ ਨੌਜਵਾਨ ਦੀ ਡੈਥ ਹੋਏ ਕੀ ਲੱਗਦਾ ਛੱਡਾ ਕਿਤੇ ਜਾ ਮੇਰੇ ਲਾਉਗਾ ਕੀ ਗੱਲ ਬਾਤ ਹੈ ਜੀ ਅੱਜ ਇਹਨੂੰ ਮੰਡੇ ਕਹਿੰਦੇ ਕੱਲ ਸ਼ਾਮ 3 ਵਜੇ ਸਦਕੇ ਖੜਿਆ ਕਰੋ ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਮਾਰ ਮੋੜ ਕੇ ਸੁੱਟ ਗਏ ਨੇ ਆੜੇ ਚ ਪਿਆ ਏ ਕਿ ਇਹਨੇ ਦੱਸਿਆ ਛੋਨਾ ਲੋਣ ਕੋਈ ਹੁੰਦੇ ਇਹਨੇ ਦੱਸਿਆ ਵੀ ਤੁਹਾਡਾ ਮੁੰਡਾ ਮਤਲਬ ਕਿ ਇੱਥੇ ਆੜੇ ਚ ਪਿਆ ਹੋ। ਜੀ ਜੀ। ਫਿਰ ਤੁਹਾਡਾ ਆਪਣਾ ਮੁੰਡਾ ਉਹ ਫਿਰ ਰਸਤੇ ਚ ਲੈ ਕੇ ਨੂੰ ਆਇਆ ਵਾ। ਆ ਕਿ ਬੱਸ ਨੇ ਪਾਣੀ ਪੀਤਾ ਫੜੀ ਮਾਗੂ। ਮਾਣ ਦੱਸਿਆ ਵੀ ਮੰਮੀ ਆਇਆ ਮੁੰਡੇ ਨਾ ਮੈਨੂੰ ਆਉਣ ਹੀ ਨਹੀਂ ਦਿੰਦੇ ਤੇ ਨਾ ਮੈਨੂੰ ਮਾਰਿਆ ਹੋ ਰਾਤ। ਬਸ ਇੱਕ ਵਾਰ ਦੋਲੇ ਆ ਬਸ। ਛੱਟਾ ਛੱਟਾ ਮਾਰੀਆਂ ਛੱਟਾ ਵੀ ਲੱਗੂ ਜਿਹਾ ਚਲਾਜ ਜਦੋਂ ਇੱਕ ਜਦੋਂ ਕਾਫੀ ਸਿਰਚੀ ਪੈਰਾਂ ਤੇ ਵੀ ਪੈਰ ਵੱਡੇ ਰਹੇ। ਹਾਂ। ਕੀ ਮੰਗ ਕਰਦੇ ਹੋ ਉਹਨਾਂ ਪ੍ਰਸ਼ਾਸਨ ਤੋਂ ਤੁਹਾਨੂੰ ਸਾਫ਼ ਚਾਹੀਦਾ ਹਾਲਾ ਕਿਉਂਕਿ ਸਾਡਾ ਤਾਂ ਮਿਲਣਾ ਨਹੀਂ ਉਹਨਾਂ ਤੋਂ ਵਾਪਸ ਆ ਜਾਣਾ ਜੇਲ੍ਹ ਕੱਟ ਕੇ ਕੀ ਕਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲਗਦਾ ਠਾ ਕੀ ਕਰਨ ਲੱਗਦਾ ਕਿ ਕਿਉਂ ਮਾਰਿਆ ਤੁਹਾਨੂੰ ਕੋਈ ਸਵਾਲ ਤਾਂ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ ਕਿਹੜਾ ਵਾਰ ਕਿਉਂ ਸਾਨੂੰ ਨਹੀਂ ਪਤਾ ਪੁਲਿਸ ਤੋਂ ਮੰਗ ਕਰਦੇ ਕਿ ਜਿਹਨਾਂ ਫੱਕੀਆਂ ਚੁਣ ਚੀਦੀ ਪੁਲਿਸ ਤੋਂ ਮੰਗੇ ਕਰਦੇ ਕਿ ਸਾਨੂੰ ਇਨਸਾਫ਼ ਮਿਲੋ ਤੇ ਕੱਲ ਕਿਤੇ ਇੱਕ ਤੋਂ ਉਹਨਾਂ ਨੂੰ ਦੋ ਮੁੰਡੇ ਲੱਗੇ ਆ ਫੰਦੇ ਜਿਸਰ ਮੁੰਡੇ ਉਹ ਮੁੰਡੇ ਤਰਨਖੋੜ ਦੇ ਦੂਜੇ ਜੀ ਜੀ ਵਟ ਤਰਨਖੋੜ ਦੇ ਸੀ ਜੀ ਜੀ ਤੇ ਉਹ ਕੱਲ ਲੈ ਗਿਆ ਇੱਕ ਮੋਟਰਸਾਈਕਲ ਉਹਨੂੰ ਆਪਣਾ ਸੀ ਇੱਕ ਹੀ ਆਪਣਾ ਲੈ ਗਿਆ ਉਹ ਵੀ ਕਿਸ ਮੋਟਰਸਾਈਕਲ ਜਿਹੜਾ ਇਹ ਕੀ ਰਿਸ਼ਤੇਦਾਰ ਦਾ ਸੀ ਉਹਨੇ ਸੋਚਿਆ ਕਿ ਮੈਂ ਵਾਪਸ ਆ ਜੀ ਉਹਤੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਹਦੇ ਕੋਲ ਐਸੀ ਵੀ ਕੋਈ ਥੋੜੀ ਥੋੜੀ ਰਗੇ ਸੀ ਕੋਈ ਕੋਈ ਫੋਨ ਵੀ ਖੋਹ ਲਿਆ ਗਿਆ ਮੋਟਰਸਾਈਕਲ ਵੀ ਖੋਹ ਲਿਆ ਗਿਆ ਸਵੇਰੇ ਇਹਨਾਂ ਨੇ ਕੀਤਾ ਕਿ ਉਹ ਲੰਘ ਗਏ ਸੀ ਉਹ ਪਿਤਾ ਜੀ ਤੇ ਵੀ ਅੱਦੋ ਕੋ ਮੁੰਡਾ ਲੈ ਕੇ ਉਹ ਆਉਣ ਲਿਆ ਹੀ ਵੀ ਉਸ ਦੀ ਹਾਲਤ ਠੀਕ ਨਹੀਂ। ਉਹ ਇੱਕ ਮਿੰਟਾ ਹੋਰ ਸੀ ਉਹਨੇ ਘਰ ਤੋਂ ਹੀ ਲੈ ਲੈਂਦਾ। ਘਰ ਆਉਣ ਲਿਆ ਸਾਲ ਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੇ ਦੇਖੋ 5-7 ਮਿੰਟਾਂ ਬਾਅਦ ਉਹ ਦੀ ਡੈੱਥ ਹੋ ਗਈ। ਇਹ ਹਸਪਤਲ ਖੜਿਆ ਜੀ? ਨਹੀਂ ਖੜਿਆ ਜੀ। ਮੌਕਾ ਹੀ ਨਹੀਂ ਮਿਲਿਆ ਜੀ। ਠੀਕ ਹੈ ਸਰ ਤੇ ਮੌਕੇ ਤੇ ਪੁਲਿਸ ਨੇ ਸੂਚਿਤ ਕੀਤਾ। ਘਰਤਾ ਜੀ। ਕੀ ਉਹ ਲੋਕਾਂ ਕੋਲ ਕੋਈ ਕਾਰਵਾਈ ਕੀਤੀ? ਉਹ ਆਏ ਸੀ। ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ। ਬਾਕੀ ਇਹਦੇ ਵੀ ਇੱਥੇ ਆ। ਮੇਹਰਬਾਨੀ ਉਹਦੀ ਵੀ ਇੱਕ ਬੰਦਾ ਨਾ ਵੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਮੇਰੀ ਟੀਮਾਂ ਫੜਨ ਵਾਸਤੇ ਨਹੀਂ ਆਈਆਂ ਨੇ ਤੇ ਇੱਕ ਬੰਦੇ ਆ ਗਏ ਘੱਟੋ ਘੱਟ 8 10 ਬੰਦੇ ਜਿਨ੍ਹਾਂ ਨੇ ਫੜਨ ਕਿਹਾ ਸਰ ਕੀ ਤੁਹਾਨੂੰ ਲੱਗਦਾ ਹੈ ਇਹਨਾਂ ਨੂੰ ਨਹੀਂ ਲੱਗਦਾ ਕੋਈ ਨਹੀਂ ਹੈ ਕਿ ਫਿਰ ਮੌਦਾ ਕੀ ਕਰ ਲੱਗਦਾ ਜੀ ਕਰਨ ਇਹੀ ਇੱਕ ਇਹ ਨਸ਼ਾ ਜਿਹੜਾ ਹੈ ਗੱਲ ਨਹੀਂ ਇਹ ਨਸ਼ੇ ਦਾ ਹੀ ਕੰਮ ਹੈ ਉਹ ਗੋਈਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰਾਂ ਕੋਲ ਜਾਂ ਗੋਈਆਂ ਵੀ ਬੰਦੂਣੀਆਂ ਚਾਹੀਦੀਆਂ ਤੇ ਜਾ ਕੇ ਖਾ ਕੇ ਤੇ ਮੁਰਤੇ ਇਹੀ ਕੰਮ ਕਰਦੇ ਕਿ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰੇ ਗਏ ਲਾਲਚ ਨੂੰ ਮਾਰੇ ਗਏ ਫਿਰ ਇੱਕ ਉਹਨੂੰ ਮੋਬਾਈਲ ਖੋਇਆ ਗਿਆ ਮੋਟਰਸਾਈਕਲ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਵੇਖਿਆ ਕਿ ਇਹਨੰਨੇ ਜਦਾ ਟੁੱਟ ਮਾਰੂਗੀ ਹੈ ਫਿਰ ਉਹਨਾਂ ਨੇ ਕੋਈ ਹੋਰ ਸੁਰੱਖਤ ਨੂੰ ਟੁੱਟ ਨਹੀਂ ਇੱਥੇ ਚਲੇ ਗਏ ਕੀ ਮੰਗ ਕਰਦੇ ਜੰਮ ਪ੍ਰਸ਼ਾਦ ਜੀ ਮੰਗ ਤਾਂ ਸੀ ਇਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਵੜਾਇਆ ਜਾਵੇ ਫੜ ਕੇ ਉਹਨੂੰ ਦੀ ਜੋਗ ਅਧਿਕਾਰਵਾਈਆ ਉਹ ਹੋਣੀ ਚਾਹੀਦੀ ਸਰ ਅੱਜ ਧਰਮਗੜ ਪਤੰਗਰ ਚੋਂ ਮੌਜੂਦ ਹਾਂ ਤੇ ਆਪਾਂ ਡੈਥ ਹੋਇਆ ਕੀ ਨਾਮ ਲਗੀ ਸਰ ਇਹਨਾਂ ਦੇ ਜਮਸਵੀ ਸੀ ਜਾਨੋਂ ਲਖਾਂਸੀ ਸਾਈਗਲਾਸੀ ਤਰ੍ਹਾਂ ਬੋੜ ਪੱਤਣੋਂ ਮੁਰਕੀ ਸਾਲੜੀ ਇਹਨੂੰ ਰਾਤ ਰਾਤ ਦੋ ਦੋਸਤ ਜੀ ਇੱਕ ਸੂਰਜ ਸਾਲਾ ਬੱਪੂ ਆਸੀ ਤਰ੍ਹਾਂ ਬੋੜਦਾਵਾ ਇੱਕ ਸੰਭੂ ਸਾਲਾ ਜੁੰਬਾ ਤਰ੍ਹਾਂ ਬੋੜਦਾ ਰਿਹਾ ਇਹਨੂੰ ਰਾਤ ਲੈ ਗਏ ਜੀ ਤੇ ਮੁੜ ਕੇ ਸਵੇਰ ਇਹ ਘਰ ਦੇ ਨ ਕੋਲ ਗਿਆ ਤੇ ਮੂੜਾ ਮੜਾ ਚੱਪੇ ਆਇਆ ਤੇ ਇਹਨਾਂ ਨੇ ਭਾਵ ਮੂਦ ਗੱਲ ਸ਼ੁਰੂ ਕੀਤੀ ਤੇ ਸਾਬੂ ਜੱਟ ਆਪਣਾ ਜਿੰਦਾਂ ਗਾ ਮੁੰਡੇ ਇੱਕ ਮੋਟਰਸਾਈਕਲ ਆ ਲੱਗਿਆ ਕਿ ਜਿੱਥੇ ਪਿਆ ਸੀ ਉਹ ਲੈ ਕੇ ਘਰ ਆ ਗਿਆ ਤੇ ਜਦੋਂ ਘਰ ਆਇਆ ਤੇ ਘਰ ਆਣ ਕੇ ਇਹ ਆਪਣਾ ਸਿਕੰਮ ਦਾ ਲੱਗੀਆਂ ਉਹਦਾ ਕਰਕੇ ਵੀ ਮੌਤ ਹੋ ਗਈ ਜਾ ਇਹ ਆਪਾਂ ਮਗਰੋਂ ਦਾ ਜ਼ਿਕਰ ਹੈ ਸਰ ਇਹ ਜਿਹੜੇ ਕੋ ਬੰਦੇ ਕੋ ਨਾਮ ਚਾਦ ਕੀਤਾ ਆ ਜੋ ਬੰਦੇ ਆ ਸੂਰਜ ਦੇ ਜਾਬੂ ਸਰ ਕਤਲ ਹੋਇਆ ਜੀ ਕਤਲ ਤੇ ਸਰ ਹੁਣ ਤਾਂ ਕੋਈ ਰਸਟ ਹੈ ਰਸਟ ਨਹੀਂ ਮਹੀਨਾ ਪੁਛਪਾਣੀ ਗਈਆਂ ਰੈਫਰ